ਅੰਮ੍ਰਿਤਸਰ ਹਲਕਾ ਪੱਛਮੀ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਦੀ ਅਗਵਾਈ ਹੇਠ ਅੱਜ ਆਮ ਆਦਮੀ ਪਾਰਟੀ ਲੋਕ ਸਭਾ ਦੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਹੱਕ ਵਿੱਚ ਅੱਜ ਗੁਰੂ ਕੀ ਵਡਾਲੀ ਨਿਸ਼ਾਨ ਸਿੰਘ ਮਾਨ ਦੇ ਗ੍ਰਹਿ ਵਿਖੇ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇਤਿਹਾਸਕ ਨਗਰ ਗੁਰੂ ਕੀ ਵਡਾਲੀ 'ਚ ਅੱਜ ਸਰਦਾਰ ਨਿਸ਼ਾਨ ਸਿੰਘ ਮਾਨ ਡੇਅਰੀ ਵਾਲਿਆਂ ਵੱਲ ਮੀਟਿੰਗ ਰੱਖੀ ਗਈ ਸੀ। ਸੋ ਇਹ ਮੀਟਿੰਗ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਹੱਕ 'ਚ ਰੱਖੀ ਗਈ। ਸੋ ਇਸ ਮੀਟਿੰਗ ਦੇ ਵਿੱਚ ਵਿਚਾਰ ਵਟਾਂਦਰਾ ਕੀਤੀਆਂ ਗਈਆਂ ਤੇ ਇੱਕ ਸੰਗਤ ਨੂੰ ਅਪੀਲ ਵੀ ਕੀਤੀ ਗਈ ਕਿ ਆਪਾਂ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦਾ ਸਾਥ ਦੇਣਾ ਤੇ ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਝਾੜੂ ਦਾ ਨਿਸ਼ਾਨ ਦੱਬ ਕੇ ਵੋਟਾਂ ਜਿਹੜੀਆਂ ਝਾੜੂ ਦੇ ਨਿਸ਼ਾਨ ਨੂੰ, ਆਮ ਆਦਮੀ ਪਾਰਟੀ ਨੂੰ ਪਾਉਣੀਆਂ, ਤਾਂ ਜੋ ਵੱਡੀ ਲੀਡ ਦੇ ਨਾਲ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਜਿੱਤ ਹਾਸਲ ਹੋ ਸਕੇ।
ਮੈਂ ਨਿਸ਼ਾਨ ਸਿੰਘ ਮਾਨ ਜੀ, ਅਸੀਂ ਡਾਕਟਰ ਸਾਹਿਬ ਦਾ welcome, ਜੀ ਆਇਆਂ ਆਖਦੇ ਹਾਂ। ਇਹਨਾਂ ਨੇ ਸਾਡੇ ਨਿਵਾਸ 'ਚ ਚਰਨ ਪਾਏ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬਾਕੀ ਇਹਨਾਂ ਨੂੰ ਅਸੀਂ ਇਲੈਕਸ਼ਨ ਪ੍ਰਤੀ ਜਾਗਰੂਕ ਵੀ ਕਰਾਇਆ ਵਾ ਤੇ ਇਹਨਾਂ ਨੂੰ ਇਹ ਵੀ ਪੂਰਾ ਆਖਿਆ ਵਾ ਵੀ ਪੂਰੀ ਇਲੈਕਸ਼ਨ ਜੋਸ਼ ਨਾਲ ਅਸੀਂ ਤੁਹਾਨੂੰ ਜਿਤਾ ਕੇ ਇੱਥੋਂ ਗੁਰੂ ਕੀ ਵਡਾਲੀ ਤੋਂ ਭੇਜਾਂਗੇ। ਧਾਰੀਵਾਲ ਸਾਹਿਬ, ਸਾਡੇ ਐਮਐਲਏ ਸਾਹਿਬ, ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਪੂਰੀ ਵੱਡੀ ਲੀਡ ਨਾਲ ਇੱਥੋਂ ਇਲੈਕਸ਼ਨ ਜਿਤਾ ਕੇ ਭੇਜਾਂਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਕਰਦੇ ਹਾਂ ਜੀ।
ਸਭ ਤੋਂ ਪਹਿਲਾਂ ਜੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਿਤਪਾਲ ਸਿੰਘ ਵੜੈਚ, ਪਿੰਡ ਗੁਰੂ ਕੀ ਵਡਾਲੀ, ਵਾਰਡ ਨੰਬਰ 80 ਤੋਂ, ਜੋ ਅੱਜ ਮੀਟਿੰਗ ਕਰਾਈ ਹੈ ਮਾਨ ਸਾਹਿਬ ਦੇ ਨਿਵਾਸ, ਅਸੀਂ ਡਾਕਟਰ ਜਸਬੀਰ ਸਿੰਘ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀ ਇਹ ਵੱਡੀ ਮਾਤਰਾ ਦੇ ਵਿੱਚ ਕੁਲਦੀਪ ਧਾਲੀਵਾਲ ਸਾਹਿਬ ਨੂੰ ਆਪਾਂ ਜਿਤਾ ਕੇ ਤੇ ਇਹਨਾਂ ਦੀ ਝੋਲੀ ਇਹ ਕੱਢਾਂਗੇ ਜੀ ਸਾਡਾ।